ਆ ਵੀਡੀਓ ਵਾਇਰਲ ਹੋ ਰਹੀ ਹੈ ਗੋਕੁਲ ਦਾ ਸੋਸਾਇਟੀ ਦੀ ਬਾ ਡਾਂਗਾ ਨਾਲ ਇੱਕ ਨੌਜਵਾਨ ਨੂੰ ਕੁੱਟਿਆ ਜਾ ਰਿਹਾ ਕੀ ਹੈ ਹਾਂਜੀ ਉਹ ਸੋਸ਼ਲ ਮੀਡੀਆ ਤੇ ਸਾਨੂੰ ਵੀ ਸੋਸ਼ਲ ਮੀਡੀਆ ਰਾਹੀਂ ਉਹਦੀ ਖਬਰ ਆਈ ਆ ਗੋਕਲ ਟਾਵਰ ਦੇ ਸਾਹਮਣੇ ਇੱਕ ਲੜਾਈ ਹੋਈ ਆ ਜਿਸ ਚ ਇੱਕ ਨੌਜਵਾਨ ਦੀ ਦੋ ਨੌਜਵਾਨ ਹੋਰ ਉਹਦੀ ਡਾਂਗਾ ਨਾਲ ਕੁੱਟਮਾਰ ਕਰਦੇ ਆ ਜਿਸ ਸੰਬੰਧੀ ਅਜੇ ਸਾਡੇ ਕੋਲ ਕੋਈ ਦਰਖਾਸਤ ਨਹੀਂ ਆਈ ਜਦੋਂ ਦਰਖਾਸਤ ਆਉਂਦੀ ਆ ਤੇ ਉਹਦੇ ਸੰਬੰਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਪੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਕੀ ਫਿਰ ਕੋਈ ਸੂਆ ਮੋਰਟ ਵੀ ਦਿੱਤਾ ਜਾਏਗਾ ਬਿਨਾ ਹਾਂਜੀ ਸਾਨੂੰ ਮੈਂ ਦੇਖ ਰਿਹਾ ਵੀ ਜੇ ਉਸ ਚ ਗੱਡੀ ਨੰਬਰ ਜਾਂ ਕੁਝ ਵੀ ਸਾਨੂੰ ਪਤਾ ਲੱਗ ਜਾਂਦਾ ਤਾਂ ਅਸੀਂ ਆਪਣੇ ਆਪ ਹੀ ਉਹ ਬੰਦਿਆਂ ਦੇ ਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੇ ਕਿਸੇ ਕੋਲ ਵੀ ਉਸ ਦਾ ਬੰਦੇ ਦਾ ਜਿੱਦੇ ਸਟਾ ਲੱਗੀ ਆਈਆਂ ਜਿਹਦਾ ਵੀ ਨੰਬਰ ਹੈਗਾ ਤਾਂ ਸਾਨੂੰ ਸ਼ੇਅਰ ਕਰ ਦਿਓ ਅਸੀਂ ਉਹ ਉਹਨਾਂ ਦੇ ਖਿਲਾਫ ਦੋਸ਼ੀਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਐਕਚੁਅਲੀ ਮੈਂ ਅਜੇ ਤੱਕ ਇੱਥੇ ਡਿਊਟੀ ਤੇ ਸੀਗੇ ਤੇ ਸਾਡੇ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਆਈ ਹੈਗੀ ਮੈਨੂੰ ਵੀ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ ਤੇ ਜਦੋਂ ਵੀ ਸਾਡੇ ਕੋਲ ਕੋਈ ਕੰਪਲੇਨੈਂਟ ਆਊਗਾ ਅਸੀਂ ਉਹਦੇ ਉਹਦੀ ਉਹਦੀ ਬਿਆਨਾਂ ਦੇ ਆਧਾਰ ਤੇ ਉਹਨਾਂ ਖਰਾਫਤ ਦੋਸ਼ੀਆਂ 'ਤੇ ਜਲਦ ਕਾਨੂੰਨੀ ਕਾਰਵਾਈ ਕੰਮ ਚ ਲਿਆਵਾਂਗੇ ਠੀਕ ਹੈ ਬਾਕੀ